ਇੱਕ ਵਾਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਦੇ ਨਾਲ ਇੱਕ ਨਗਰ ਵਿੱਚ ਪਹੁੰਚੇ। ਨਗਰ ਦੇ ਕਿਸੇ ਵੀ ਬੰਦੇ ਨੇ ਉਹਨਾਂ ਨੂੰ ਸਿੱਧੇ ਮੂੰਹ ਨਹੀਂ ਬੁਲਾਇਆ ਤੇ ਨਾ ਹੀ ਰੋਟੀ ਪਾਣੀ ਤੇ ਰਾਤ ਗੁਜ਼ਾਰਨ ਲਈ ਪੁੱਛਿਆ। ਸਗੋਂ ਉੱਥੋਂ ਦੇ ਲੋਕ ਤੇ ਬੱਚੇ ਸਤਿਗੁਰਾਂ ਨਾਲ ਮਖੌਲ ਕਰਦੇ ਰਹੇ। ਗੁਰੂ ਜੀ ਨੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੋਏ ਨੀਲੇ ਅਸਮਾਨ ਹੇਠਾਂ ਰਾਤ ਗੁਜ਼ਾਰੀ। ਦਿਨ ਚੜ੍ਹਿਆ ਤੇ ਗੁਰੂ ਜੀ ਅਤੇ ਮਰਦਾਨਾ ਜੀ ਅਗਲੇ ਨਗਰ ਵੱਲ ਜਾਣ ਲੱਗੇ ਤੇ ਜਾਂਦੇ ਜਾਂਦੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਭਾਈ ਵਸਦੇ ਰਹੋ। ਉਸ ਤੋਂ ਤੀਸਰੇ ਦਿਨ ਗੁਰੂ ਜੀ ਤੇ ਮਰਦਾਨਾ ਜੀ ਇੱਕ ਹੋਰ ਨਗਰ ਵਿੱਚ ਪਹੁੰਚੇ। ਉੱਥੋਂ ਦੇ ਲੋਕਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ, ਰਹਿਣ ਲਈ ਘਰ ਵਿੱਚ ਟਿਕਾਣਾ ਦਿੱਤਾ। ਗੁਰੂ ਜੀ ਜਦੋਂ ਅਗਲੇ ਦਿਨ ਉੱਥੋਂ ਜਾਣ ਲੱਗੇ ਤਾਂ ਗੁਰੂ ਜੀ ਨੇ ਬਚਨ ਕੀਤਾ, ਭਲਿਓ ਉਜੜ ਜਾਵੋ। ਇਹ ਅਨੋਖਾ ਬਚਨ ਕਹਿ ਕੇ ਗੁਰੂ ਜੀ ਉੱਥੋਂ ਚਲੇ ਗਏ। ਰਸਤੇ ਵਿੱਚ ਮਰਦਾਨੇ ਜੀ ਨੇ ਗੁਰੂ ਜੀ ਨੂੰ ਪੁੱਛਿਆ, ਪਾਤਸ਼ਾਹ, ਜਿਨ੍ਹਾਂ ਲੋਕਾਂ ਨੇ ਟਿੱਚਰਾਂ ਮਖੌਲ ਕੀਤਾ, ਘੁੱਟ ਪਾਣੀ ਦਾ ਨਹੀਂ ਦਿੱਤਾ, ਉਹਨਾਂ ਨੂੰ ਤੁਸੀਂ ਵਸਦੇ ਰਹੋ ਦਾ ਆਸ਼ੀਰਵਾਦ ਦਿੱਤਾ ਤੇ ਜਿਨ੍ਹਾਂ ਲੋਕਾਂ ਨੇ ਇੰਨਾ ਆਦਰ ਸਤਿਕਾਰ ਕੀਤਾ, ਉਹਨਾਂ ਨੂੰ ਉਜੜ ਜਾਣ ਦਾ ਸ਼ਰਾਪ ਦੇ ਦਿੱਤਾ। ਤਾਂ ਗੁਰੂ ਜੀ ਨੇ ਕਿਹਾ, ਟਿੱਚਰ ਮਖੌਲ ਕਰਨ ਵਾਲੇ ਤੇ ਰਾਹਗੀਰ ਨੂੰ ਰੋਟੀ ਪਾਣੀ ਨਾ ਪੁੱਛਣ ਵਾਲੇ ਇੱਕ ਥਾਂ ਤੇ ਟਿਕੇ ਰਹਿਣ ਤਾਂ ਠੀਕ ਹਨ। ਜੇ ਉਹ ਉਜੜ ਕੇ ਕਿਸੇ ਹੋਰ ਥਾਂ ਤੇ ਜਾਣ ਲੱਗੇ ਤਾਂ ਆਪਣੇ ਵਰਗੇ ਮਾੜੇ ਬੰਦੇ ਹੀ ਪੈਦਾ ਕਰਨਗੇ। ਬਦੀ ਕਰਨ ਵਾਲੇ ਇੱਕ ਥਾਂ ਤੇ ਠੀਕ ਹਨ ਅਤੇ ਭਲੇ ਬੰਦੇ ਜਿਨ੍ਹਾਂ ਨੇ ਸਾਡੀ ਸੇਵਾ ਕੀਤੀ, ਅਜਿਹੇ ਨੇਕ ਬੰਦੇ ਇੱਕ ਥਾਂ ਨਹੀਂ ਰਹਿਣੇ ਚਾਹੀਦੇ ਹਨ। ਇਹ ਜਿੱਥੇ ਵੀ ਜਾਣਗੇ ਪਰਉਪਕਾਰ ਦਾ ਪ੍ਰਚਾਰ ਕਰਨਗੇ। ਇਹਨਾਂ ਭਲੇ ਬੰਦਿਆਂ ਦੀ ਸੰਗਤ ਕਰਨ ਨਾਲ ਅਨੇਕਾਂ ਦਾ ਭਲਾ ਹੋਏਗਾ। ਗੁਰੂ ਜੀ ਨੇ ਕਿਹਾ, ਮਰਦਾਨਿਆ, ਅਸੀਂ ਇਹਨਾਂ ਨੂੰ ਸ਼ਰਾਪ ਨਹੀਂ ਦਿੱਤਾ, ਇਹਨਾਂ ਦੇ ਜਿੰਮੇ ਨੇਕੀ ਪਰਉਪਕਾਰ ਦਾ ਪ੍ਰਚਾਰ ਸੌਂਪਿਆ ਹੈ।